ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Dhillon dairy Farm Bathinda ਦੇ ਵਿੱਚ। ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਾਉਣੀ ਆ, ਆਪਣਾ ਮੋਬਾਈਲ ਨੰਬਰ ਨੋਟ ਕਰੋ 9871823917। ਚੈਨਲ ਨੂੰ ਬਾਈ ਜੀ ਸਬਸਕ੍ਰਾਈਬ ਕਰ ਲਓ, ਨਾਲ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ, ਕਿਉਂਕਿ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਬਾਕੀ ਆ ਨੰਬਰ ਬਾਈਆਂ ਸਕਰੀਨ ਤੇ ਚੱਲੀ ਜਾਂਦਾ। ਬਾਈ ਰੋਮੀ ਕੋਲੇ ਆਏ ਆ, ਪਿੰਡ ਮਹਿਰਾਜ ਜੀ। ਦੋ ਰੇਲ ਗੱਡੀ ਦੇ ਡੱਬਿਆਂ ਜਿਹੜੀਆਂ ਆਪਾਂ ਲੈ ਕੇ ਆਏ, ਗੱਲਬਾਤ ਬਾਈ ਨਾਲ ਕਰਾਵਾਂਗੇ। ਇੱਕ ਸੂਈ ਸਵਾਈ ਤੇ ਇੱਕ ਗੱਭਣ, ਦੋਨੇ ਜੇ ਆਪਾਂ ਕਹਿ ਦਈਏ ਟੌਪ ਕੁਆਲਿਟੀ ਹੈ। ਕਦੋਂ ਸੂਈ ਹੈ, ਕਦੋਂ ਸੂਗੀ, ਸਾਰਾ ਕੁਝ ਬਾਈ ਤੋਂ ਪੁੱਛਾਂਗੇ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ ਠਾਕ ਰੋਮੀ? ਇੱਧਰ ਨੂੰ ਆ ਜਾਓ ਮਾੜਾ ਜਿਹਾ। ਅੱਛਾ ਵੀਰੇ, ਤੇ ਨਾਮ ਬੋਲ ਦਿਓ ਪਹਿਲਾਂ ਤਾਂ ਜੀ।
ਨਾਮ ਬਾਈ ਰੋਮੀ।
ਪਿੰਡ ਜੀ?
ਪਿੰਡ ਮਹਿਰਾਜ ਆ ਵੀਰੇ, ਜ਼ਿਲ੍ਹਾ ਬਠਿੰਡਾ ਦਾ, ਤਹਿਸੀਲ ਰਾਮਪੁਰਾ। ਨੇੜੇ ਨਥਾਣਾ ਗਾ ਵੀਰੇ, ਰਾਮਪੁਰਾ ਫੂਲ ਤੇ ਲਹਿਰੇ ਆ ਬਾਈ, ਪੁੱਚੋ ਆ।
ਤੇ ਘਰ ਆਪਣਾ ਕਿਹੜੀ ਸੜਕ ਤੇ ਆ?
ਆਪਣਾ ਜਿਹੜਾ ਘਰ ਆ ਉਹ ਗੁੰਮਟਸਰ ਨੂੰ ਜਿਹੜੀ ਸੜਕ ਬਣੀ ਵੀ ਉਹਦੇ ਤੇ ਆ ਬਾਈ।
ਓਕੇ ਜੀ। ਤੇ ਰੋਮੀ ਦੋ ਦਿਖਾਉਣੀਆਂ ਵੀਰੇ ਇਹ ਵੀਡੀਓ ਚ ਆਪਾਂ?
ਦੋ ਦਿਖਾਉਣੀਆਂ, ਦੋ ਵੀ ਗਾਈਆਂ ਨਾ ਕਹੇ ਇਹਨਾਂ ਨੂੰ ਤਾਂ ਇੱਕ ਹਾਥੀ ਦੇ ਬੱਚੇ ਗਏ।
ਓਕੇ ਜੀ। ਤੇ ਰੋਮੀ ਜਿਹੜੀ ਪਹਿਲੇ ਨੰਬਰ ਤੇ ਆਪਾਂ ਦੇਖੀ ਜਾਂਦੇ ਵੀਰੇ?
ਇਹ ਕ੍ਰਾਸ ਬਰੀਡ ਆ ਬਾਈ।
ਕ੍ਰਾਸ ਬਰੀਡ ਆ ਗਈ। ਕਦੋਂ ਸੂਈ ਆ?
ਇਹ ਬਾਈ ਰਾਤ ਦੀ ਸੂਈ ਆ, ਜੇਰ ਗਰੰਟਡ ਆ। 20 ਕਿਲੋ ਤੋਂ ਪਲੱਸ ਬੌਲਾ, ਕੰਡੇ ਲਾਵਾਂ ਆਪਾਂ ਦੋ ਡੰਗ ਚਵਾ ਵੀ ਦੇਵਾਂਗੇ।
ਤੇ ਕਿੰਨਾ ਦੇ ਦੂਗੀ ਦੁੱਧ ਫਿਰ?
ਇਹ ਵੀਰੇ ਯਕੀਨ ਮੰਨ 35 ਕਿਲੋ ਦੁੱਧ ਦੀ ਓਟ ਆ ਜੀ।
ਖੋਲੋ ਇਹਨੂੰ, ਕ੍ਰਾਸ ਅੰਗ ਚ ਆ ਗਈ, ਗਰਮੀ ਇਹਦੇ ਨਹੀਂ ਆਉਣੀ। ਇੱਕ ਮਿੰਟ ਮੈਂ ਨਾੜਾਂ ਦਿਖਾ ਦਿਆਂ। ਆਹ ਦੇਖੋ, ਦੇਖੋ, ਆਹ ਦੇਖੋ ਜੀ, ਕਰੋ ਕੁਆਲਿਟੀ ਚੈੱਕ, ਨਾੜਾਂ ਦੋਨੇ ਪਾਸੇ ਓਨੀਆਂ। ਬਾਕੀ ਜੱਜਮੈਂਟ ਤੁਸੀਂ ਆਪ ਵੀ ਕਰ ਲੈਣੀ ਆ। ਇੱਕ ਮਿੰਟ, ਆਹ ਦੇਖੋ ਜੀ, ਲੈ ਚੱਲ ਵੀਰੇ।
ਕੋਈ ਬਾਈ ਕਹਦੇ, ਅਗਲਾ ਕਹਿੰਦਾ ਯਾਰ ਵੀਡੀਓ ਦੀਆਂ ਗੱਲਾਂ ਨੇ, ਆਪਣੇ ਨਾਲ ਸੌਦਾ ਕਰਕੇ ਦੋ ਡੰਗ ਚੋ ਸਕਦਾ। 20 ਕਿਲੋ ਦਾ ਬੋਲਾ ਪਲੱਸ ਹੁਣ ਮੁਣਿਆ ਆਵਾਂਗੇ।
ਮਿਣਿਆ। ਕਦੋਂ ਸੂਈ ਹੈ ਵੀਰੇ?
ਇਹ ਰਾਤ ਦੀ ਸੂਈ ਆ ਬਾਈ।
ਰਾਤ ਦੀ ਸੂਈ ਆ। ਕਿੰਨਾ ਬੋਲਾ ਕੱਢਿਆ ਸੀ ਫਿਰ?
ਇਹਨੇ ਤੜਕੇ ਬਾਈ ਕੱਢਿਆ ਹੋਊ ਘੱਟੋ ਘੱਟ 15 ਕਿਲੋ।
15 ਕਿਲੋ, ਓਕੇ ਜੀ। ਤੇ ਲੇਵਾ ਹੁਣ ਵੀ ਕੋਈ ਫਰਕ ਨਹੀਂ ਹਨਾ?
ਹਾਂ ਬਾਈ।
ਸੂਆ ਕਿਹੜਾ ਵੀਰੇ, ਤੀਜਾ ਇਹ?
ਤੀਜਾ, ਇਹਦੇ ਨਾਲ ਤੀਜਾ।
ਓਕੇ ਜੀ।
ਆਪਣੇ ਦੂਜਾ ਨਹੀਂ।
ਠੀਕ ਹੈ ਵੀਰੇ। ਤੇ ਮਗਰ ਫਿਰ ਬੱਚਾ, ਜੇਰ ਜੂਰ ਕੰਪਲੀਟ?
ਜੇਰ ਬਿਲਕੁਲ ਕੰਪਲੀਟ, ਜੇਰ ਦੀ ਗਰੰਟੀ ਆਪਣੀ।
ਠੀਕ ਹੈ ਵੀਰੇ। ਤੇ ਧਾਰਾਂ ਧੂਰਾਂ ਦੀ ਰੋਮੀ ਓਕੇ ਆ ਇਹ?
ਯਾਰ ਇਹਦਾ ਕੀ ਸਰਾਉਣਾ।
ਠੀਕ ਹੈ ਵੀਰੇ। ਕਿੰਨੇ ਪੈਸੇ ਆ ਫਿਰ ਇਹਦੇ?
ਇਹਦਾ ਨੂੰ ਇਰਾਦਾ ਤਾਂ ਸੀਗਾ ਫੋਨ ਤੇ ਰੇਟ ਕਰਨ ਦਾ।
ਫਿਰ ਦੱਸ ਦਿਓ।
ਇਹਦਾ ਮੁੱਲ ਡੂਢ 60 ਕੁਛ ਕਰਾਲਾ, 15 ਦੀ ਵੇਚਾਂ।
ਬੈੜ ਵੀ ਜੇ ਆਪਾਂ ਗੱਲ ਕਰ ਲਈਏ ਨਾ, ਲੇਖੇ ਮੁੱਕੇ ਪਏ ਆ ਜੀ ਹਨਾ।
ਯਾਰ ਓਟ ਦੇ ਦਾਂਗੇ 30 ਤੋਂ ਪਲੱਸ ਦੀ ਬਾਈ, 20 ਤੋਂ ਪਲੱਸ ਬੌਲਾ ਅਗਲਾ ਤੱਤਾ ਕਰਾ ਲੇ ਘਰੇ ਪਾਟੂਗਾ, ਇੱਥੇ ਤੱਤਾ ਹੋਇਆ ਦੁੱਧ ਪਾੜਦਾ ਦਿਖਾ ਦਾਂਗੇ, ਚਾਹੇ ਅਗਲਾ ਘਰੇ ਲਿਆ ਕੇ ਇੱਕ 15 ਲਵਾਂਗੇ ਬਾਈ।
1.15। ਤੇ ਹੁਣ ਆਪਾਂ ਇਹਦੀ ਭੈਣ ਹੀ ਇਹ ਲੱਗਦੀ ਆ ਮੈਨੂੰ ਤਾਂ ਵੱਡੇ ਸਾਈਜ਼ ਦੀ।
ਇਹ ਬਾਈ ਆਪਣੇ ਇਹਨੂੰ ਜਰਸੀ ਕਾਫੀ ਕਲਰ ਕਹਿ ਸਕਦੇ ਆ ਪੰਜਾਬ ਵਾਲੀ।
ਜਰਸੀ ਚ ਆ ਗਈ ਵੀਰੇ।
ਇਹਨੂੰ ਜਰਸੀ ਕਹਿ ਸਕਦੇ ਆ। ਇਹ ਬਾਈ ਹਜੇ ਕੱਚੀ ਆ, ਇਹਦਾ ਬਸ ਇੱਕ ਤੁਸੀਂ ਆ ਵੱਡੀ ਗਾਂ ਦਿਖਾਉਣੀ ਸੀ ਨਾਲ ਦਿਖਾ।
ਕਿੰਨੇ ਦਿਨ ਕੱਟ ਜੂਗੀ?
ਇਹ ਬਾਈ ਹਜੇ ਆਪਣੇ ਘੱਟੋ ਘੱਟ ਇਹਦੇ 10 ਤੋਂ 15 ਦਿਨ ਪਏ ਆ।
ਕਿੰਨਾ ਦੁੱਧ ਕੱਢ ਦੂਗੀ ਇਹ ਵੀ ਓਨਾ ਹੀ?
ਇਹ ਵੀਰੇ 40 42 ਲੀਟਰ ਦੁੱਧ ਦੀ ਮਾਲਕ।
ਓਕੇ, ਖੋਲੋ ਇਹਨੂੰ ਵੀ ਤੋਰਾ ਤਾਰਾ ਕਰਾ ਕੇ ਚੈੱਕ।
ਦੇਖ ਇੱਧਰ ਬਾਈ, ਪਹਿਲਾਂ ਅਡਰ ਕੁਆਲਿਟੀ ਦੇਖ।
ਆਹ ਦੇਖੋ ਜੀ। ਤੇ ਬਾਕੀ ਦਾ ਸੀਲ ਸਾਊ ਬਹੁਤ ਆ ਹਨਾ।
ਯਾਰ ਲੇਖੇ ਮੁੱਕੇ ਪਏ, ਤੀਜਾ ਸੂਆ ਸੂੰਦੀ ਆ।
ਖੋਲੋ ਜੀ ਇਹਨੂੰ।
ਫੇਸ ਕੁਆਲਿਟੀ ਯਾਰ ਚੈੱਕ, ਕਿੱਡੀ ਸੋਹਣੀ ਆ।
ਬਾਕੀ ਦੀ ਗੱਲ ਖੜਨੀ ਖੁੜਨੀ ਵੱਛੀ ਦੀ ਪੂਰੀ ਚੰਗੀ ਹੈ ਨਾ।
ਯਾਰ 40 ਤੋਂ ਆਪਾਂ ਕੋਈ ਵੀ ਬੰਦਾ ਐ ਕਹਿੰਦੇ ਨਾ, ਭਾਗਾਂ ਦੀ ਸੁੱਖ ਸ਼ਾਂਤੀ ਨਾਲ ਸੂਪੀ।
ਅੱਛਾ।
ਜੇਰ ਜੂਰ ਪਈ ਹੋਈ। ਆਪਾਂ 10ਵੇਂ ਤੋਂ 12ਵੇਂ ਦਿਨ ਬਾਈ ਯਾਰ 40 ਤੋਂ ਪਲੱਸ ਦੁੱਧ ਬਣਿਆ ਵਾ।
ਬਾਕੀ ਦਾ ਜਿਹੜੀ ਲੇਵੇ ਲੂਵੇ ਦੀ ਫਿਟਿੰਗ ਆ ਉਹ ਦੱਸਦੀ ਆ। ਬਾਕੀ ਦਾ ਜਿਹੜੀ ਬਾਡੀ ਬਣਤਰ ਆ ਉਹ ਵੀ ਦੱਸਦਾ ਵੀ ਇਹ ਦੁੱਧ ਦੇ ਦੂ, ਗਵਾਹੀ ਭਰਦੀ ਆ ਹਨਾ।
ਗਵਾਹੀ ਭਰਦੀ।
ਉਵੇਂ ਨਹੀਂ ਗੱਲ ਹੈਗੀ ਵੀ ਐਵੇਂ ਗੱਲਾਂ ਹੁਣ ਹਵਾ ਚ ਡਾਂਗਾਂ ਹੁਣ ਗੱਲਾਂ, ਉਹੋ ਜਿਹੀ ਗੱਲ ਨਹੀਂ ਹੈਗੀ। ਚੰਗੀ ਆ, ਥਣਾਂ ਥੁਣਾਂ ਦੀ ਵੀ ਸਾਫ਼ ਆ ਪੂਰੀ। ਆਹ ਦੇਖੋ ਜੀ।
ਬਾਕੀ ਕਹਿੰਦੀ ਆ ਗਾਂ ਦੇ ਬੰਦਾ ਖੜਾ ਪਾਰ ਨਹੀਂ ਦੀਂਹਦਾ ਹੋਰ ਦਾ।
ਓਕੇ ਜੀ, ਇਹਦੇ ਫਿਰ ਕਿੰਨੇ ਪੈਸੇ ਆ ਬਾਈ ਰੋਮੀ?
ਇਹਦਾ ਇਰਾਦਾ ਤਾਂ ਹਜੇ ਹੈ ਨਹੀਂ ਸੀ, ਬਸ ਤੂੰ ਆ ਗਿਆ ਅੱਜ ਕਹਿ ਦਿੰਨੇ ਆ, ਇਹਦਾ ਇੱਕ 20 ਲਵਾਂਗੇ।
ਇੱਕ 20। ਤੇ ਸੂਆ ਕਿਹੜਾ ਇਹ?
ਇਹ ਤੀਜਾ ਓਰੀਜਨਲ ਇਹ।
ਕਿੰਨੇ ਦਿਨ ਬਾਕੀ ਆ? ਬਾਕੀ ਇੱਕ 20 ਇਹਦਾ?
ਇਹ ਲੈ ਜੂ ਵੀਰੇ 10 ਤੋਂ 15। ਇਹ 20 ਲਵਾਂਗੇ ਬਾਈ।
ਬਾਕੀ ਦੀ ਗੱਲ ਇਹਨੇ ਗਰਮੀ ਨਹੀਂ ਮੰਨਣੀ, ਦੁੱਧ ਫੈਟ ਵਾਲਾ ਪਾਉਣਾ ਤੇ ਦੇਣਾ ਵੀ ਵੱਡਾ ਦੁੱਧ ਆ, ਕੋਈ ਐ ਨਹੀਂ ਵੀ ਛੋਟੇ ਦੁੱਧ।
ਦੁੱਧ ਦੀ ਮਾਲਕਣ ਨਹੀਂ ਬਾਈ, ਦੇਖ ਠੰਡੀ ਦੇਖ।
ਠੰਡੀ ਠੁੰਡੀ ਤਾਂ ਕੋਈ ਅੰਤ ਨਹੀਂ, ਦੋਨੇ ਹੀ ਚੰਗੀਆਂ।
ਦੇਖ ਥਣ ਦੇਖ ਕਿਹੋ ਜਿਹਾ ਡਿਜ਼ਾਈਨ ਵਾਲਾ ਲੱਗਿਆ।
ਓਕੇ ਜੀ, ਓਕੇ, ਓਕੇ, ਓਕੇ।
ਭਾਗਾਂ ਵਾਲੀਆਂ ਬਾਈ ਯਾਰ, ਦੁੱਖ ਤੋੜ ਦੇਣਗੀਆਂ ਜਿਹਦੇ ਘਰੇ ਵਗ ਗਈਆਂ।
ਓਕੇ ਜੀ, ਤੇ ਆਹ ਦੇਖੋ ਜੀ, ਬਾਕੀ ਦੀ ਗੱਲ ਬਾਈ ਕਹਿੰਦਾ ਕੋਈ ਇਹੋ ਜਿਹੀ ਗੱਲ ਨਹੀਂ ਹੈਗੀ, ਜਿਵੇਂ ਮਰਜ਼ੀ ਬੈਠੇ ਰਹੋ, ਕੋਈ ਚੱਕਰ ਵਾਲੀ ਗੱਲ ਨਹੀਂ। ਓਕੇ ਜੀ, ਬਸ ਧਾਰਾਂ ਹੀ ਵੱਜ ਗਈਆਂ ਜਦੋਂ ਆਪਾਂ ਹੱਥ ਮਾਰ ਕੇ ਦਿਖਾਤਾ।
ਅਡਰ ਦੇ ਨਾੜਾਂ ਵੇਖੀ।
ਦਿਖਾਤੀਆਂ ਜੀ, ਮੈਂ ਪਹਿਲਾਂ ਹੀ ਦਿਖਾਤੀਆਂ। ਕਮਾਲ ਹੋਈ ਪਈ ਆ, ਦੋਨੇ ਹੀ ਵਹਿੜਾਂ ਚੰਗੀਆਂ, ਇੱਕ 20 ਤੇ ਇੱਕ 15। ਮਾਣ ਤਾਨ ਤੁਹਾਡਾ ਜ਼ਰੂਰ।
ਜੋੜਾ 30 ਦਾ ਦੇਵਾਂਗੇ ਜੇ ਕੋਈ ਬੰਦਾ ਜੋੜਾ ਵੀ ਲੈਣਾ।
ਓਕੇ, ਦੋ 30 ਦਾ, ਹੋਰ ਵੀ ਮਾਣ ਤਾਨ ਹੋ ਜਾਣਾ। ਬਾਕੀ ਦਾ ਸਾਰੇ ਵੀਰਾਂ ਦਾ ਐਂਡ ਤਾਈਂ ਵੀਡੀਓ ਦੇਖ।
ਬਾਹਲੀ ਵੱਡੀ ਉਹ ਹੋਣੀ, ਕੋਈ ਮੇਰਾ ਵੀਰ ਕਹਿੰਦਾ ਬਾਈ ਇੰਨਾ ਦੁੱਧ ਹੈ ਨਹੀਂਗਾ। ਆਓ ਦੋ ਡੰਗ ਸਾਡੇ ਕੋਲ ਆਓ, ਟਾਈਮ ਤੋਂ ਟਾਈਮ ਚੋਵੋ, ਚਾਹੇ ਜਿਵੇਂ ਕੋਈ ਦੁਪਹਿਰੇ ਚੋ ਕੇ ਘੰਟਿਆਂ ਦਾ ਢਾਲ ਲਓ। 20 ਤੋਂ ਪਲੱਸ 25 ਕਿਲੋ ਬੋਲੇ ਦੀ ਵੀ ਆਪਾਂ ਓਟ ਲੈ ਲਾਂਗੇ।
ਬਾਕੀ ਰੋਮੀ ਆਪਾਂ ਇੱਕ ਹੋਰ ਤੈਨੂੰ ਗੱਲ ਕਹਿਣੀ ਚਾਹੁੰਦੇ ਆ ਵੀਰੇ, ਤੇਰੀਆਂ ਮੈਂ 25 ਤੋਂ 30 ਵੀਡੀਓ ਕਰਤੀਆਂ, ਮੈਨੂੰ ਕਿਸੇ ਨੇ ਹਜੇ ਤੱਕ ਫੋਨ ਨਹੀਂ ਲਾਇਆ ਵੀ ਬਾਈ ਨੇ ਕੋਈ ਸਾਨੂੰ ਪਸ਼ੂ।
ਗਲਤ ਕਮੈਂਟ ਨਹੀਂ ਆਊ ਬਾਈ, ਸਾਫ ਸੁਥਰਾ ਕੰਮ ਆ, ਜੇ ਨਾ ਜਿੰਨੀ ਗੱਲ ਉਨੀ ਦੱਸੀ ਜਾਊਗੀ।
ਚਲੋ ਨੰਬਰ।
ਜੇ ਓਰੀਜਨਲ ਆ, ਸਾਰਾ ਕੁਝ ਓਰੀਜਨਲ ਆ ਜਿੰਨਾ।
ਨੰਬਰ ਬੋਲ ਦਿਓ ਫਿਰ।
94786 ਜੀ, 35884 ਜੀ।
ਦੋ ਵਹਿੜਾਂ ਸੀ, ਦੋਨੇ ਤੁਹਾਨੂੰ ਦਿਖਾਤੀਆਂ, ਟੌਪ ਦੇ ਨਗੀਨੇ ਦਿਖਾਤੇ ਆ ਜੀ।
ਨਗੀਨੇ ਆ ਬਾਈ, ਨਗੀਨੇ ਜਿਹਨਾਂ ਨੂੰ ਕਹਿੰਦਾ ਦੇਖ ਇਧਰ।
ਧੰਨਵਾਦ।